ਉਹਨਾਂ ਨੇ ਇੱਕ ਆਪਣਾ ਫਰਜ਼ ਸਮਝਿਆ, ਜੈਕਾਰ ਕੀਓ ਧਰਮੀਆਂ ਕਾ ਪਾਪੀ ਕੋ ਡੰਡ ਦਿਓ, ਵੀ ਪਾਪੀ ਨੂੰ ਉਹਦੀ ਬਣਦੀ ਸਜ਼ਾ ਦਿੱਤੀ ਹੈ। ਵੀ ਜਿੰਨੇ ਹਜ਼ਾਰਾਂ ਨੌਜਵਾਨਾਂ ਨੂੰ ਮਾਰ ਦਿੱਤਾ, ਜੇਕਰ ਉਹਨੂੰ ਮਾਰਤਾ ਤੇ ਫਿਰ ਕਿਹੜੀ ਗੱਲ ਹੋ ਗਈ?
ਤੁਹਾਨੂੰ ਕੀ ਲੱਗਦਾ ਜੋ ਬੀਬਾ ਸਾਹਿਬ ਨੇ ਬਿਆਨ ਦਿੱਤਾ, ਉੱਥੇ ਕਿਹਾ, ਆਵਾਜ਼ ਚੁੱਕੀ, ਲੋਕ ਇਹ ਵੀ ਟਿੱਪਣੀ ਕਰਦੇ ਨੇ ਕਿ ਜਦੋਂ ਸੱਤਾ ਦੇ ਵਿੱਚ ਸੀਗੇ, ਹੁਣ ਵੀ ਕਹਿੰਦੇ ਬਾਦਲ ਸਾਹਿਬ ਨਹੀਂ ਬੋਲੇ, ਸੁਖਬੀਰ ਸਿੰਘ ਬਾਦਲ ਕਿਉਂ ਨਹੀਂ ਬੋਲੇ, ਉਹ ਵੀ ਉੱਥੇ ਬੋਲ ਸਕਦੇ ਸੀਗੇ, ਪਰ ਕਹਿੰਦੇ ਇੱਕ ਰੀਤ ਚਲਾ ਦਿੰਦੀ ਹੈ ਕਿ ਸਾਈਨ ਕਰਾ ਲੈਂਦੇ, ਐਸਜੀਪੀਸੀ ਦੇ ਰਾਹ ਤੁਰ ਪੈਂਦੇ ਆ, ਪਰ ਜਦੋਂ ਅਸਲ ਦੇ ਵਿੱਚ ਸੱਤਾ ਦੇ ਵਿੱਚ ਸੀਗੇ, ਜਦੋਂ ਲੜਾਈ ਲੜਨੀ ਸੀਗੀ, ਉਦੋਂ ਨਹੀਂ ਲੜੇ, ਕਹਿੰਦੇ ਉਦੋਂ ਭੁੱਲ ਗਏ ਸੀਗੇ ਰਾਜੋਆਣਾ ਕੌਣ ਹੈ।
ਉਹ ਇਹ ਤਾਂ ਬਾਦਲ ਹੋਣੀ ਬਸ ਕੁਰਸੀ ਲੱਭਣ ਦੇ ਆ, ਪੰਜਾਬ ਚੋਂ ਇਹਨਾਂ ਦੀ ਕੁਰਸੀ ਗਵਾਚ ਗਈ ਆ ਤੇ ਉਹ ਕੁਰਸੀ ਲੱਭਣ ਦੀ ਤਾਦਾਦ ਦੇ ਵਿੱਚ ਇਹਨਾਂ ਨੇ ਬੰਦੀ ਸਿੰਘਾਂ ਨੂੰ ਵਰਤ ਰਹੇ ਆ। ਇਹਨਾਂ ਦੇ ਅੰਦਰ ਕੋਈ ਹਮਦਰਦੀ ਨਹੀਂ ਆ। ਹਮਦਰਦੀ ਹੁੰਦੀ ਤੇ ਇਹਨਾਂ ਨੇ ਦਸ ਸਾਲ ਲਗਾਤਾਰ ਪੰਜਾਬ ਦੇ ਵਿੱਚ ਰਾਜ ਕੀਤਾ ਵਾ ਬਾਦਲ ਸਰਕਾਰ ਨੇ, ਉਦੋਂ ਇਹਨਾਂ ਨੇ ਬੰਦੀ ਸਿੰਘਾਂ ਦਾ ਇੱਕ ਵਾਰ ਵੀ ਕਿਤੇ ਸੁਖਬੀਰ ਬਾਦਲ ਸੁਖਬੀਰ ਬਾਦਲ ਤੇ ਇੱਥੋਂ ਤੱਕ ਬਿਆਨ ਦਿੰਦਾ ਰਿਹਾ ਵੀ ਹਵਾਰਾ ਸਾਹਿਬ ਕਾਤਲ ਆ, ਵੀ ਇਹ ਅੱਤਵਾਦੀ ਆ, ਇਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਨਾ ਕੱਢਿਆ ਜਾਵੇ। ਜਿਹੜੇ ਬੰਦੇ ਪਹਿਲਾਂ ਅੱਤਵਾਦੀ ਕਹਿੰਦੇ ਸੀ ਅੱਜ ਤੋਂ ਪੰਜ ਸੱਤ ਦਸ ਸਾਲ ਪਹਿਲਾਂ, ਉਹ ਅੱਜ ਕਹਿ ਰਹੇ ਵੀ ਬੰਦੀ ਸਿੰਘ ਬਾਹਰ ਆਉਣੇ ਚਾਹੀਦੇ ਆ। ਇਹ ਤੇ ਕੇਵਲ ਇੱਕ ਰਾਜਨੀਤੀ ਕੀਤੀ ਜਾ ਰਹੀ ਹੈ, ਇਹ ਬਾਦਲ ਪਰਿਵਾਰ ਹੋਰ ਕੁਝ ਨਹੀਂ ਕਰ ਰਿਹਾ। ਵੀ ਇਹਨਾਂ ਨੇ ਇੱਕ ਰਾਜਨੀਤੀ, ਇਹਨਾਂ ਦੀ ਗਵਾਚੀ ਹੋਈ ਸਰਕਾਰ, ਗਵਾਚੀ ਹੋਈ ਕੁਰਸੀ ਲੱਭਣ ਦੇ ਆ। ਜਿਹੜੀਆਂ ਇਹਨਾਂ ਨੇ ਕੁਰਸੀਆਂ ਗਵਾ ਦਿੱਤੀਆਂ ਬੇਅਦਬੀਆਂ ਕਰਵਾ ਕੇ, ਸੌਦੇ ਸਾਧ ਨੂੰ ਮਾਫੀਆਂ ਦਵਾ ਕੇ, ਹੋਰ ਕਈ ਕਾਰਨਾਮੇ।
ਉਹ ਤਾਂ ਕਹਿੰਦੇ ਨੇ ਕਿ ਸਾਨੂੰ ਮਾਫ ਕਰ ਦਿਓ, ਜਾਣੇ ਅਣਜਾਣੇ 'ਚ ਜੋ ਗਲਤੀਆਂ ਹੋਈਆਂ ਨੇ, ਸੰਗਤ ਬਖਸ਼ਣ ਯੋਗ ਹੈਗੀ ਹੈ, ਬਖਸ਼ ਦਿਓ।
ਨਹੀਂ, ਸੰਗਤ ਕਿਉਂ ਬਖਸ਼ੇ ਜੀ? ਜਿਹੜੀਆਂ ਗਲਤੀਆਂ ਇਹਨਾਂ ਨੇ ਕੀਤੀਆਂ ਉਹ ਤੇ ਔਰੰਗਜ਼ੇਬ ਨੇ ਵੀ ਨਹੀਂ ਕੀਤੀ, ਉਹ ਅੰਗਰੇਜ਼ਾਂ ਨੇ ਵੀ ਨਹੀਂ ਕੀਤੀ, ਉਹ ਕਿਸੇ ਨੇ ਗਲਤੀਆਂ ਨਹੀਂ ਕੀਤੀਆਂ। ਇਹਨਾਂ ਨੇ ਸੌਦੇ ਸਾਧ ਨੂੰ ਮਾਫੀ ਦਿੱਤੀ, ਇਹਨਾਂ ਨੇ ਪੰਜਾਬ ਦਾ ਡੀਜੀਪੀ ਉਹ ਲਾਇਆ ਜਿਨ੍ਹਾਂ ਨੇ ਸਿੱਖਾਂ ਦੇ ਜਵਾਕ ਘਰਾਂ ਚੋਂ ਚੁੱਕ ਚੁੱਕ ਕੇ ਮਾਰਤੇ, ਉਹਨੂੰ ਡੀਜੀਪੀ ਲਾਇਆ। ਇਹਨਾਂ ਨੇ ਜਦੋਂ ਬੇਅਦਬੀ ਹੋਈ ਸੀ ਸੌਦੇ ਸਾਧ ਦੀ ਫਿਲਮ ਦੀ ਪ੍ਰਮੋਸ਼ਨ ਇਹਨਾਂ ਨੇ ਕੀਤੀ, ਫਿਲਮ ਦੀ ਪ੍ਰਮੋਸ਼ਨ ਕੀਤੀ, ਉਹਨੇ ਜੋ ਉੱਥੇ ਸੱਤ ਸਿਤਾਰਿਆਂ ਵਾਲਾ ਇੱਕ ਪਖੰਡ ਰਚਿਆ ਸੀ, ਉਹ ਰਚਣ ਦੇ ਖਿਲਾਫ ਜਦੋਂ ਸਿੱਖ ਉੱਠੇ ਤੇ ਇਹਨਾਂ ਨੇ ਆਪਣੀਆਂ ਹੀ ਮੀਟਿੰਗਾਂ ਕਰਕੇ ਜਥੇਦਾਰਾਂ ਨੂੰ ਬੁਲਾ ਕੇ ਤੇ ਆਪ ਹੀ ਮਾਫੀ ਦੇਤੀ, ਕੋਈ ਕੋਈ ਪੰਥਕ ਇਕੱਠ ਨਹੀਂ ਬੁਲਾਇਆ। ਇਹ ਇਹ ਮਾਫੀ ਦੇ ਲਾਇਕ ਹੀ ਨਹੀਂ ਹੈਗੇ। ਇਹ ਜਿੱਡੇ ਵੱਡੇ ਇਹਨਾਂ ਨੇ ਗੁਨਾਹ ਕੀਤੇ ਆ, ਇਹਦੇ ਰੱਬ ਅੱਗੇ ਅਰਦਾਸ ਕਰਨ ਨਿੱਤ ਵੀ ਉਹ ਉਹਦੀ ਦਰਗਾਹ ਦੇ ਵਿੱਚ ਕਿਤੇ ਇਹਨਾਂ ਦਾ ਨਿਬੇੜਾ ਹੋ ਜੇ। ਇਹਨਾਂ ਦਾ ਇੱਥੇ ਨਿਬੇੜਾ ਨਹੀਂ ਹੋਣਾ, ਨਾ ਇਹਨਾਂ ਦਾ ਨਿਬੇੜਾ ਇੱਥੇ ਹੋਣਾ ਨਾ ਉੱਥੇ ਹੋਣਾ ਵਾ। ਇਹਨਾਂ ਨੇ ਇੰਨੇ ਵੱਡੇ ਵੱਡੇ ਗੁਨਾਹ ਕੀਤੇ, ਇਹਨਾਂ ਨੇ ਪੰਥ ਦਾ ਘਾਣ ਕੀਤਾ, ਇਹਨਾਂ ਨੇ ਪੰਜਾਬ ਦੀ ਧਰਤੀ ਦੇ ਵਿੱਚ ਜਿੰਨਾ ਅੱਜ ਚਿੱਟੇ ਨਾਲ ਨੌਜਵਾਨ ਮਰ ਰਿਹਾ ਵਾ, ਅਸੀਂ ਕਹਿੰਦੇ ਇਹਨਾਂ ਸਰਕਾਰਾਂ ਨੇ ਵੀ ਨਹੀਂ ਰੋਕਿਆ। ਤੇ ਇਹ ਸਭ ਤੋਂ ਵੱਧ ਨਸ਼ਾ ਫੈਲਾਉਣ ਵਾਲਾ ਬਾਦਲ ਪਰਿਵਾਰ ਹੈ। ਇਹਨਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਸਾਡੇ ਨਾਲ ਧੋਖੇ ਕੀਤੇ, ਅੱਜ ਤੱਕ ਇਹ ਧੋਖੇ ਕਰਦੇ ਆਇਆ ਬਾਦਲ ਪਰਿਵਾਰ। ਇਸ ਕਰਕੇ ਅੱਜ ਭਾਵੇਂ ਹਾਂ ਦੇ ਨਾਅਰੇ ਮਾਰੀ ਜਾਣ ਵੀ ਅਸੀਂ ਬੰਦੀ ਸਿੰਘੋ ਤੁਹਾਡੇ ਨਾਲ ਆ, ਜਦੋਂ ਖੜਨ ਦਾ ਵਕਤ ਸੀ ਉਦੋਂ ਖੜੇ ਨਹੀਂ, ਤੇ ਹੁਣ ਖੜਿਆਂ ਦਾ ਕੀ ਬਣੂਗਾ? ਹੁਣ ਤੇ ਕੋਈ ਨਹੀਂ।
ਤੁਹਾਨੂੰ ਕੀ ਲੱਗਦਾ ਇਸ ਦਾ ਸਾਰਾ ਇਫੈਕਟ ਕੀ ਪਏਗਾ? ਅਮਿਤ ਸ਼ਾਹ ਹੋਰਾਂ ਦਾ ਕਹਿ ਦੇਣਾ, ਬੀਬਾ ਦਾ ਬੋਲਣਾ, ਸਿਮਰਨਜੀਤ ਸਿੰਘ ਮਾਨ ਨਹੀਂ ਬੋਲੇ, ਜੋ ਕੀ ਇਸ ਦਾ ਸਿੱਟਾ ਕੀ ਨਿਕਲੇਗਾ ਜਿਸ ਤਰੀਕੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ?
ਨਹੀਂ, ਸਿੱਟਾ ਵੇਖੋ, ਅਮਿਤ ਸ਼ਾਹ ਨੇ ਸਿੱਧਾ ਹੀ ਦੱਸਤਾ ਵੀ ਤੁਸੀਂ ਆਪਣਾ ਜ਼ੋਰ ਲਾ ਲਓ, ਅਸੀਂ ਤਾਂ ਛੱਡਣਾ ਨਹੀਂ। ਸਿੱਟਾ ਮੈਂ ਜਿਹੜੀ ਗੱਲ ਕਹਿਣਾ ਵੀ ਅਸੀਂ ਇੱਕ ਪਾਸੇ ਮੋਰਚਾ ਵੀ ਲਾ ਕੇ ਬੈਠੇ ਹਾਂ, ਇੱਕ ਪਾਸੇ ਅਸੀਂ ਕਹਿ ਰਹੇ ਵੀ ਤੁਹਾਡਾ ਕਾਨੂੰਨ ਆ, ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਹੁਣ ਛੱਡ ਦਿਓ, ਵੀ ਉਹ ਨਹੀਂ, ਇਹਨਾਂ ਦਾ ਸਿੱਟਾ ਇਹੋ ਹੀ ਆ, ਹੋਰ ਇਹਨਾਂ ਨੇ ਬੰਦੀ ਸਿੰਘਾਂ ਨੂੰ ਛੱਡਣਾ ਨਹੀਂ। ਵੇਖੋ, ਪਹਿਲੀ ਗੱਲ ਮੈਂ ਇਹ ਗੱਲ ਕਹਿਣਾ, ਉਹਨੇ ਕਿਹਾ ਮਾਫੀ ਮੰਗਣ ਵਾਸਤੇ, ਮਾਫੀ ਮੰਗਣ ਦਾ ਅਰਥ ਹੁੰਦਾ ਸਿਰ ਝੁਕਾ ਦਿਓ, ਵੀ ਇੱਕ ਹਿਸਾਬ ਦਾ ਇਹੋ ਹੀ ਉਹਨਾਂ ਨੇ ਆਪਣਾ ਦਰਸਾਇਆ ਨਾ ਵੀ ਰਾਜੋਆਣਾ ਸਾਹਿਬ, ਹਵਾਰਾ ਸਾਹਿਬ ਜਾਂ ਜਿੰਨੇ ਵੀ ਇਹ ਬੰਦੀ ਸਿੰਘ ਆ, ਇਹ ਸਿਰ ਝੁਕਾ ਦਿਓ, ਅਸੀਂ ਛੱਡਣ ਵਾਸਤੇ ਤਿਆਰ ਆ। ਜੋ ਉਹਨਾਂ ਦੀ ਬਾਡੀ ਲੈਂਗੁਏਜ ਕਹਿੰਦੀ, ਚਲੋ ਸਿੱਧੇ ਤੌਰ ਤੇ ਨਹੀਂ ਕਿਹਾ, ਪਰ ਅਸਲ ਦੇ ਵਿੱਚ ਕਹਿਣਾ ਉਹ ਇਹੋ ਚਾਹੁੰਦੇ ਆ ਵੀ ਤੁਸੀਂ ਸਿਰ ਝੁਕਾ ਦਿਓ, ਤੁਹਾਨੂੰ ਛੱਡ ਦਿਆਂਗੇ। ਵੇਖੋ, ਸਿਰ ਝੁਕਾਉਣ ਦੀ ਤਾਂ ਗੱਲ ਆ, ਸਾਹਿਬਜ਼ਾਦਿਆਂ ਨੇ ਸੂਬੇ ਦੀ ਕਚਹਿਰੀ ਦੇ ਵਿੱਚ ਸਿਰ ਨਹੀਂ ਝੁਕਾਇਆ। ਕੀ ਆ, ਜੇਕਰ ਸਰੀਰਕ ਕਿਰਿਆ ਵੇਖੀ ਜਾਵੇ ਤੇ ਇੱਕ ਮੱਥੇ ਨੂੰ ਹੱਥ ਰੱਖ ਕੇ ਤੇ ਸਿਰ ਹੀ ਠਾਂ ਕਰਨਾ ਵਾ। ਸਰੀਰ ਦੀ ਕਿਰਿਆ ਤੇ ਕੋਈ ਬਹੁਤਾ ਵੱਡਾ ਕਸ਼ਟ ਨਹੀਂ ਹੈ ਸਲਾਮ ਕਰਨੀ, ਕੋਈ ਇੱਕ ਛੋਟੀ ਜਿਹੀ ਕਿਰਿਆ ਨੂੰ ਸਲਾਮ ਕਹਿੰਦੇ ਆ ਜੇਕਰ ਦੁਨਿਆਵੀ ਤੌਰ ਤੇ ਵੇਖਿਆ ਜਾਵੇ। ਪਰ ਉਹਨਾਂ ਨੂੰ ਪਤਾ ਸੀ ਜੇਕਰ ਅੱਜ ਝੁੱਗੇ, ਆਉਣ ਵਾਲੀ ਤਵਾਰੀਖ ਨੇ, ਆਉਣ ਵਾਲੇ ਇਤਿਹਾਸ ਨੇ ਇਹ ਗੱਲ ਕਹਿਣੀ ਆ ਵੀ ਗੁਰੂ ਦੇ ਸਾਹਿਬਜ਼ਾਦੇ ਸੀ, ਗੁਰੂ ਦੇ ਲਾਲ ਸੀ, ਉਹ ਸੂਬੇ ਦੀ ਕਚਹਿਰੀ ਦੇ ਵਿੱਚ ਆਪਣਾ ਦੀਨ ਇਸਲਾਮ ਨੂੰ ਕਬੂਲ ਕਰਕੇ ਤੇ ਝੁੱਗੇ ਸੀ। ਸੋ ਇਸ ਕਰਕੇ ਉਹਦੇ ਵਿੱਚ ਅਸੀਂ ਕੋਈ ਗਲਤੀ ਨਹੀਂ ਮੰਨਦੇ। ਜੋ ਅਸੀਂ ਬੇਅੰਤੇ ਬੁੱਚੜ ਨੂੰ ਸੋਧਿਆ ਸੋਧਿਆ, ਉਹਦੇ ਗੁਨਾਹਾਂ ਦੀ, ਉਹਦੇ ਪਾਪਾਂ ਦੀ ਉਹਨੂੰ ਸਜ਼ਾ ਮਿਲੀ ਹੈ। ਤੇ ਇਸ ਕਰਕੇ ਹੁਣ ਇਸ ਤਰ੍ਹਾਂ ਦੇ ਫਿਰ ਇਹ ਵੀ ਕਹਿਣਗੇ, ਹੁਣ ਭਾਈ ਜਿੰਦੇ ਤੇ ਭਾਈ ਸੁੱਖੇ ਨੂੰ ਵੀ ਜੱਜ ਨੇ ਕਿਹਾ ਸੀ ਵੀ ਇੱਥੇ ਸਬੂਤ ਤਾਂ ਕੋਈ ਹੈ ਨਹੀਂ ਸਾਡੇ ਕੋਲ, ਵੀ ਤੁਸੀਂ ਵੀ ਮਾਫੀ ਮੰਗ ਲਓ, ਤੁਹਾਨੂੰ ਛੱਡ ਦਿਆਂਗੇ। ਪਰ ਨਹੀਂ, ਉਹਨਾਂ ਨੇ ਹਿੱਕ ਠੋਕ ਕੇ ਕਿਹਾ ਵੀ ਅਸੀਂ ਜਨਰਲ ਵੈਦਿਆ ਮਾਰਿਆ ਤੇ ਮਾਰਿਆ। ਇਸ ਕਰਕੇ ਜਿਹੜੇ ਜਿਨ੍ਹਾਂ ਨੇ ਪਾਪ ਕਮਾਇਆ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਤੇ ਉਹ ਕੋਈ ਗੁਨਾਹ ਨਹੀਂ ਹੁੰਦਾ। ਪਾਪੀ ਨੂੰ ਮਾਰਨਾ, ਜਿਹੜਾ ਅਨੇਕਾਂ ਲੋਕਾਂ ਨੂੰ ਮਾਰ ਰਿਹਾ, ਉਹਨੂੰ ਮਾਰਨਾ ਕਿੱਥੇ ਗੁਨਾਹ ਹੋ ਗਿਆ? ਹੁਣ ਇਦਾਂ ਦੇ ਫਿਰ ਇਹ ਵੀ ਕਹਿਣਗੇ ਭਾਈ ਸਤਵੰਤ ਤੇ ਭਾਈ ਬੇਅੰਤ ਸਿੰਘ ਨੇ ਕਿਉਂ ਨਹੀਂ ਮਾਫੀ ਮੰਗੀ? ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਢਾਇਆ, ਇੰਦਰਾ ਗਾਂਧੀ ਨੇ ਇੰਨਾ ਪੰਥ ਦਾ, ਸਾਡੇ ਨੌਜਵਾਨਾਂ ਦਾ ਘਾਣ ਕੀਤਾ, ਛੋਟੇ ਛੋਟੇ ਬੱਚੇ ਨਹੀਂ ਉੱਥੇ ਦਰਬਾਰ ਸਾਹਿਬ ਬਖਸ਼ੇ, ਅਕਾਲ ਤਖਤ ਸਾਹਿਬ ਢਾਹ ਦਿੱਤਾ, ਜਾਨ ਤੋਂ ਪਿਆਰੇ ਸਿੰਘ ਸ਼ਹੀਦ ਕਰ ਦਿੱਤੇ। ਤੇ ਫਿਰ ਹੁਣ ਕਹਿਣਗੇ ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ ਵੀ ਮਾਫੀ ਮੰਗਣ। ਉਹਨਾਂ ਵੀ ਮਾਫੀ ਨਹੀਂ ਮੰਗੀ। ਉਹਨਾਂ ਨੇ ਗੱਜ ਵੱਜ ਕੇ ਕਿਹਾ ਸੀ ਵੀ ਅਸੀਂ ਆਪਣਾ ਕੌਮੀ ਕਾਰਜ ਕੀਤਾ ਵਾ, ਸਾਨੂੰ ਸਾਡਾ ਅਕਾਲ ਤਖਤ ਸਾਹਿਬ ਢੱਠਿਆ, ਰਾਤ ਨੂੰ ਸੁਪਨਿਆਂ ਦੇ ਵਿੱਚ ਆ ਕੇ ਗੁਰੂ ਸਾਹਿਬ ਹਲੂਣਾ ਦਿੰਦੇ ਸੀ, ਤੇ ਉਹਨਾਂ ਨੇ ਉਹਨਾਂ ਨੇ ਵੀ ਉੱਥੇ ਉਹ ਕਾਰਜ ਬੜੀ ਚੜ੍ਹਦੀ ਕਲਾ ਦੇ ਨਾਲ ਕੀਤਾ। ਇਸ ਕਰਕੇ ਮਾਫੀ ਕਿਉਂ ਮੰਗਣ? ਤੁਹਾਡੇ ਕਾਨੂੰਨ ਮੁਤਾਬਕ ਉਹਨਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਉੱਥੇ ਮਾਫੀ ਰਹਿ ਕਿੱਥੇ ਜਾਂਦੀ ਹੈ? ਤੁਸੀਂ ਇਹ ਗੱਲ ਦੱਸਣਾ ਚਾਹੁੰਦੇ ਵੀ ਕਾਨੂੰਨ ਤੋਂ ਵੱਡੇ ਤੁਸੀਂ ਹੋ ਗਏ। ਗੱਲ ਇਹੋ ਦੱਸ ਰਹੇ ਆ ਨਾ ਵੀ ਕਾਨੂੰਨ ਨੇ ਇਹਨਾਂ ਨੂੰ ਛੱਡ ਦਿੱਤਾ, ਕਾਨੂੰਨ ਮੁਤਾਬਕ ਇਹਨਾਂ ਦੀਆਂ ਸਜ਼ਾਵਾਂ ਪੂਰੀਆਂ, ਪਰ ਅਸੀਂ ਨਹੀਂ ਛੱਡਣਾ, ਸਾਡੇ ਕੋਲ ਝੁਕਣ ਤੇ ਫੇਰ ਛੱਡਾਂਗੇ। ਸੋ ਮੈਂ ਦੱਸਣਾ ਚਾਹੁੰਦਾ ਵੀ ਇਹ ਪੰਥ ਨਾ ਬਾਬਰ ਅੱਗੇ ਝੁਕਿਆ, ਇਹ ਪੰਥ ਨਾ ਜਹਾਂਗੀਰ ਅੱਗੇ ਝੁਕਿਆ, ਨਾ ਔਰੰਗਜ਼ੇਬ ਅੱਗੇ ਝੁਕਿਆ, ਨਾ ਇਹ ਪੰਥ ਅਬਦਾਲੀ ਦੇ ਅੱਗੇ ਝੁਕਿਆ, ਨਾ ਇੰਦਰਾ ਗਾਂਧੀ ਅੱਗੇ ਝੁਕਿਆ। ਤੇ ਮੋਦੀ ਤੇ ਅਮਿਤ ਸ਼ਾਹ ਨੂੰ ਭੁਲੇਖਾ ਵਾ ਵੀ ਸ਼ਾਇਦ ਸਾਡੇ ਅੱਗੇ ਝੁਕ ਜਾਣਗੇ। ਅਸੀਂ ਗੋਡੀਆਂ ਕਿਸਾਨੀ ਮੋਰਚੇ 'ਚ ਵੀ ਲਵਾਈਆਂ ਤੇ ਝੁਕਣ ਵਾਲਾ ਇਹ ਪੰਥ ਹੈ ਹੀ ਨਹੀਂ। ਇਹਦੇ ਇਤਿਹਾਸ 'ਚ, ਇਹਦੀ ਤਵਾਰੀਖ 'ਚ ਇੰਨਾ ਮਾਣ ਮੱਤਾ ਸਾਡਾ ਇਤਿਹਾਸ ਹੈ ਸਾਹਿਬਜ਼ਾਦਿਆਂ ਦਾ। ਸਾਡੇ ਤੇ ਸੱਤ ਤੇ ਨੌ ਸਾਲ ਦੇ ਸਾਹਿਬਜ਼ਾਦੇ ਨਹੀਂ ਝੁਕੇ, ਤੇ ਉਹ ਜਿਨ੍ਹਾਂ ਨੇ ਇੰਨੀਆਂ ਇੰਨੀਆਂ ਵੱਡੀਆਂ ਰਾਜੋਆਣਾ ਸਾਹਿਬ ਜਾਂ ਜਿਨ੍ਹਾਂ ਨੇ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਹਵਾਰਾ ਸਾਹਿਬ ਹੋ ਗਏ, ਭਾਈ ਜਗਤਾਰ ਸਿੰਘ ਤਾਰਾ ਜੀ ਹੋ ਗਏ, ਤੇ ਇਹਨਾਂ ਨੇ ਇੰਨੀਆਂ ਮਹਾਨ ਕੁਰਬਾਨੀਆਂ ਕੀਤੀਆਂ, ਇਹ ਝੁਕਣਾ ਸਿੱਖਾਂ ਦੇ ਵਿੱਚ ਆਇਆ ਹੀ ਨਹੀਂ। ਸਿੱਖੀ ਦੇ ਵਿੱਚ ਝੁਕਣਾ, ਵਿਕਣਾ, ਲਾਲਚਾਂ ਦੇ ਅਧੀਨ ਹੋ ਕੇ ਕਿਸੇ ਪਾਸੇ ਚੱਲ ਜਾਣਾ, ਇਹ ਸਿੱਖੀ ਦੇ ਵਿੱਚ ਹੈ ਹੀ ਨਹੀਂ।